ਸਦਕਾ ਜੋ ਇੱਕ ਬਹੁਤ ਮਿਸਾਲੀ ਇਕੱਠ ਹੋਇਆ ਹੈਗਾ। ਅੱਜ ਕੱਲ੍ਹ ਜੋ ਸੀਜ਼ਨ ਹੈ, ਤੁਸੀਂ ਜਾਣਦੇ ਕਿਸਾਨੀ ਬਹੁਤ ਬਿਜ਼ੀ ਹੈ, ਮੰਡੀਆਂ ਬਹੁਤ ਬਿਜ਼ੀ ਨੇ, ਉਹਦੇ ਬਾਵਜੂਦ ਜੋ ਸੈਂਕੜਿਆਂ ਦੀ ਗਿਣਤੀ, ਹਜ਼ਾਰ ਦੇ ਕਰੀਬ ਜੋ ਇਹ ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ ਦੇ ਬੱਚੇ ਔਰ ਆਏ ਨੇ। ਮੈਂ ਬਹੁਤ ਇਸ ਗੱਲ ਤੋਂ ਖੁਸ਼ ਵੀ ਹੋਇਆ, ਮੈਨੂੰ ਤਸੱਲੀ ਵੀ ਹੋਈ ਹੈ ਕਿ ਨਾਭਾ ਆਪਣੀ ਰਵਾਇਤ, ਕਾਂਗਰਸ ਪੱਖੀ ਰਵਾਇਤ ਨੂੰ ਕਾਇਮ ਰੱਖ ਰਿਹਾ ਹੈਗਾ ਔਰ ਇਸ ਪਰਿਵਾਰ ਦੀ ਕਿੰਨੀ ਮਕਬੂਲੀਅਤ ਹੈ, ਖਰੋੜਾ ਸਾਹਿਬ ਦੀ ਕਿੰਨੀ ਮਕਬੂਲੀਅਤ ਹੈ ਲੋਕਾਂ ਦੇ ਵਿੱਚ ਔਰ ਸਾਧੂ ਸਿੰਘ ਧਰਮਸੋਤ ਨਾਲ ਹੁਣ ਜੋ ਜ਼ਿਆਦਤੀ ਹੋਈ ਹੈ, ਜੋ ਅੱਜ ਉਹ ਜੇਲ੍ਹ 'ਚ ਮਤਲਬ ਬੰਦ ਕੀਤੇ ਗਏ ਨੇ ਮੌਜੂਦਾ ਸਰਕਾਰ ਵੱਲੋਂ, ਉਹਨਾਂ ਦੀ ਗੈਰ ਹਾਜ਼ਰੀ ਇਕੱਠ ਹੋਣਾ ਸਾਬਤ ਕਰਦਾ ਹੈਗਾ ਕਿ ਕਾਂਗਰਸ ਦਾ ਕਿੰਨਾ ਵਕਾਰ ਹੈਗਾ ਲੋਕਾਂ ਦੇ ਵਿੱਚ। ਮੈਂ ਇਸ ਗੱਲੋਂ ਬਹੁਤ ਮੈਨੂੰ ਤਸੱਲੀ ਹੈ, ਬੜੀ ਖੁਸ਼ੀ ਹੈ। ਮੈਂ ਅੱਜ ਦੀ ਰਾਤ ਬੜੇ ਚੈਨ ਨਾਲ ਸੌਵਾਂਗਾ।
ਇਹ ਪ੍ਰੋਗਰਾਮ ਕਰਨਾ ਉਹਨਾਂ ਦੀ ਛਤਰ ਛਾਇਆ ਤੋਂ ਬਿਨਾਂ ਬੜਾ ਔਖਾ, ਪਰ ਫਿਰ ਵੀ ਇਲਾਕੇ ਦੀ ਜਿਹੜੀ ਸੰਗਤ ਹੈ ਉਹਨਾਂ
ਕਿਸੇ ਆਪਣੇ ਵਿਧਾਇਕ ਨੂੰ ਇਹਨਾਂ ਨੇ ਉਮੀਦਵਾਰ ਬਣਾ ਲਿਆ ਔਰ ਬੀਜੇਪੀ ਜਿਸ ਤਰੀਕੇ ਨਾਲ ਇਹ ਉਧਾਰ ਦੇ ਉਮੀਦਵਾਰ ਲੈ ਕੇ, ਕਿਸੇ ਪਾਰਟੀਆਂ ਤੋਂ ਉਧਾਰੇ ਲੈ ਲੈ ਕੇ, ਅਕਾਲੀ ਦਲ ਦਾ ਵੀ ਇਹੀ ਹਾਲ ਹੈ। ਸੋ 92 ਦੇ ਅੰਦਰ ਇਹਨਾਂ ਨੂੰ ਐਡਾ ਵੱਡਾ ਹੁੰਗਾਰਾ ਦਿੱਤਾ, ਉੱਥੇ ਆ ਇੱਕ ਬੀਜੇਪੀ ਵਾਲੀ ਕੇਂਦਰ ਸਰਕਾਰ ਦੇ ਵਿੱਚ ਜੋ ਹੋ ਰਿਹਾ, ਸਿਰਫ ਤਾਨਾਸ਼ਾਹ
ਮੌਜੂਦਗੀ ਵਿੱਚ ਜਿਸ ਤਰ੍ਹਾਂ ਦੀ ਸਿਆਸੀ ਸਰਪ੍ਰਸਤੀ ਹਰਵਿੰਦਰ ਖਰੋੜਾ ਜੀ ਪ੍ਰਧਾਨ ਜੀ ਨੇ ਦਿਖਾਈ ਹੈਗੀ, ਜ਼ਿਲ੍ਹਾ ਪ੍ਰਧਾਨ ਜੀ ਨੇ, ਉਹਦੇ ਪ੍ਰੇਰਨਾ ਸਦਕਾ ਤੇ ਇੱਥੋਂ ਦੀ ਜਿਹੜੀ ਟੀਮ ਵਰਕਰ ਹੈ ਉਹਦੇ ਉਤਸ਼ਾਹ ਸਦਕਾ ਜੋ ਇੱਕ ਬਹੁਤ ਮਿਸਾਲੀ ਇਕੱਠ ਹੋਇਆ ਹੈਗਾ। ਅੱਜ ਕੱਲ੍ਹ ਜੋ ਸੀਜ਼ਨ ਹੈ, ਤੁਸੀਂ ਜਾਣਦੇ ਕਿਸਾਨੀ ਬਹੁਤ ਬਿਜ਼ੀ ਹੈ, ਮੰਡੀਆਂ ਬਹੁਤ ਬਿਜ਼ੀ ਨੇ, ਉਹਦੇ ਬਾਵਜੂਦ ਜੋ ਸੈਂਕੜਿਆਂ ਦੀ ਗਿਣਤੀ, ਹਜ਼ਾਰ ਦੇ ਕਰੀਬ ਜੋ ਇਹ ਨੌਜਵਾਨ, ਬਜ਼ੁਰਗ, ਬੀਬੀਆਂ, ਭੈਣਾਂ ਦੇ ਬੱਚੇ ਔਰ ਆਏ ਨੇ। ਮੈਂ ਬਹੁਤ ਇਸ ਗੱਲ ਤੋਂ ਖੁਸ਼ ਵੀ ਹੋਇਆ, ਮੈਨੂੰ ਤਸੱਲੀ ਵੀ ਹੋਈ ਹੈ ਕਿ ਨਾਭਾ ਆਪਣੀ ਰਵਾਇਤ, ਕਾਂਗਰਸ ਪੱਖੀ ਰਵਾਇਤ ਨੂੰ ਕਾਇਮ ਰੱਖ ਰਿਹਾ ਹੈਗਾ ਔਰ ਸਾਧੂ ਸਿੰਘ ਧਰਮਸੋਤ ਨਾਲ ਹੁਣ ਜੋ ਜ਼ਿਆਦਤੀ ਹੋਈ ਹੈ, ਜੋ ਅੱਜ ਉਹ ਜੇਲ੍ਹ 'ਚ ਮਤਲਬ ਬੰਦ ਕੀਤੇ ਗਏ ਨੇ ਮੌਜੂਦਾ ਸਰਕਾਰ ਵੱਲੋਂ, ਉਹਨਾਂ ਦੀ ਗੈਰ ਹਾਜ਼ਰੀ ਇਕੱਠ ਹੋਣਾ ਸਾਬਤ ਕਰਦਾ ਹੈਗਾ ਕਿ ਇਸ ਪਰਿਵਾਰ ਦੀ ਕਿੰਨੀ ਮਕਬੂਲੀਅਤ ਹੈ, ਖਨੌੜਾ ਸਾਹਿਬ ਦੀ ਕਿੰਨੀ ਕਬੂਲੀਅਤ ਹੈ ਲੋਕਾਂ ਦੇ ਵਿੱਚ ਔਰ ਕਾਂਗਰਸ ਦਾ ਕਿੰਨਾ ਵਕਾਰ ਹੈਗਾ ਲੋਕਾਂ ਦੇ ਵਿੱਚ, ਮੈਂ ਇਸ ਗੱਲੋਂ ਬਹੁਤ ਮੈਨੂੰ ਤਸੱਲੀ ਹੈ, ਬੜੀ ਖੁਸ਼ੀ ਹੈ। ਮੈਂ ਅੱਜ ਦੀ ਰਾਤ ਬੜੇ ਚੈਨ ਨਾਲ ਸੌਵਾਂਗਾ। ਲੋਕਾਂ ਨੂੰ ਦਿਖਦਾ ਜੀ, ਡਬਲ ਲਾਈਨ ਤੇ ਗੱਡੀਆਂ ਦੌੜਦੀਆਂ ਦਿਖਦੀਆਂ, ਪਾਸਪੋਰਟ ਦਫ਼ਤਰ ਚੱਲਦਾ ਦਿਖਦਾ, 1100 ਸਕੂਲਾਂ, 1150 ਸਕੂਲਾਂ 'ਚ ਬੱਚੇ ਬੈਂਚਾਂ ਤੇ ਬੈਠੇ ਆ, ਹਰ ਸਕੂਲ 'ਚ ਟਾਇਲਟ ਹੈਗਾ, ਹਰ ਸਕੂਲ 'ਚ ਆਰਓ ਸਿਸਟਮ ਹੈਗਾ, ਪਿੰਡਾਂ 'ਚ ਟੈਂਕਰਾਂ ਦੀ ਲਾਈਨਾਂ ਲੱਗੀਆਂ ਪਈਆਂ ਹੈਗੀਆਂ ਤੇ ਹੋਰ ਜੋ ਪਿੰਡਾਂ ਦੀਆਂ ਲੋੜਾਂ, ਸ਼ਮਸ਼ਾਨ ਘਾਟਾਂ, 144 ਸ਼ਮਸ਼ਾਨ ਘਾਟਾਂ ਉਹ ਸਾਂਝੀਆਂ ਬਣਾਈਆਂ ਦਲਿਤ ਤੇ ਸਵਰਨ ਜਾਤਾਂ ਦੀਆਂ ਹੈਗੀਆਂ। ਲੋਕਾਂ ਦੀ ਜਿਹੜੀ ਹੈ ਜੋ ਵੀ ਲੋਕਾਂ ਨੂੰ ਮੇਰੇ ਵਿਦੇਸ਼ੀ ਜੋ ਬੱਚੇ ਸੀਗੇ ਜੋ ਬਾਹਰ ਗਏ ਸੀ, ਜੋ ਕਿਸੇ ਦੁਰਘਟਨਾ ਦਾ ਸ਼ਿਕਾਰ ਹੋਏ, ਉਹਨਾਂ ਦਾ ਜੋ ਵਾਪਸ ਲਿਆਉਣ ਦਾ ਮਾਮਲਾ ਸੀਗਾ। ਮੈਂ ਕਿੰਨਾ ਕੰਮ ਗਿਣਾਵਾਂ, ਮਤਲਬ ਬਲਾਸਟ ਬਲੂਨ ਤਾਂ ਇਹ ਸਮਝ ਵੀ ਇੱਕ ਪੁਰਾਣੇ ਕਾਂਗਰਸ ਦੇ ਕੀਤੇ ਕੰਮਾਂ ਨੂੰ ਲਿਪਾ ਪੋਚੀ ਕਰਕੇ, ਰੰਗ ਰੋਗਨ ਕਰਕੇ ਆਪਣੀਆਂ ਪ੍ਰਾਪਤੀਆਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈਗੀ, ਜਿਹੜੀ ਲੋਕਾਂ ਦੇ ਸਾਹਮਣੇ ਜੱਗ ਜ਼ਾਹਰ ਵਿੱਚ ਜਿੰਨੀ ਜਲਦੀ ਔਰ ਜਿੰਨੀ ਤੇਜ਼ੀ ਨਾਲ ਇਹ ਸਰਕਾਰ ਲੋਕਾਂ ਦੇ ਨੱਕੋਂ ਬੁੱਲ੍ਹੋਂ ਲੱਥੀ ਹੈਗੀ ਹੈ, ਮੈਂ ਪੰਜਾਬ ਦੇ ਸਿਆਸੀ ਇਤਿਹਾਸ ਵਿੱਚ ਇੰਨੀ ਜਲਦੀ ਲੋਕਾਂ ਦੇ ਨੱਕੋਂ ਬੁੱਲ੍ਹੋਂ ਲੱਥਦੀ ਸਰਕਾਰ ਨਹੀਂ ਦੇਖੀ। 3 ਮਹੀਨੇ ਬਾਅਦ ਸੰਗਰੂਰ ਦਾ ਇਲੈਕਸ਼ਨ ਪਟਕਾ ਕੇ ਮਾਰਿਆ ਇਹਨਾਂ ਨੇ, ਇਹਨਾਂ ਨੂੰ ਪਟਕਾ ਕੇ ਮਾਰਿਆ ਲੋਕਾਂ ਨੇ। ਸੋ ਇਹ ਤੋਂ ਵੱਡਾ ਸਬੂਤ ਕੀ ਹੋ ਸਕਦਾ ਕਿ ਸਰਕਾਰ ਕਿੰਨੀ ਲੋਕਾਂ ਦੀ ਬਦਨਾਮ ਸਰਕਾਰ ਹੋ ਚੁੱਕੀ ਹੈ। ਹੋ ਗਈ ਬਿਲਕੁਲ ਹੀ ਬਿਲਕੁਲ। ਅੱਜ ਮੇਰੇ 9 ਦੇ 9 ਹਲਕਾ ਇੰਚਾਰਜਾਂ ਨਾਲ ਗੱਲ ਹੋਈ ਹੈਗੀ, ਸਭ ਨੇ ਕਿਹਾ ਕਿ ਅਸੀਂ ਡਟ ਕੇ ਅਸੀਂ ਆਪਣੇ ਕਾਡਰ ਨੂੰ ਵਿੱਚ ਜਾ ਰਹੇ ਹਾਂ, ਤੁਸੀਂ ਆਓ। ਅਸੀਂ ਅੱਜ ਡੇਟਾਂ ਮਿੱਥ ਦਿੱਤੀਆਂ ਗਈਆਂ, ਅੱਜ ਤੋਂ ਲੈ ਕੇ 5 ਤਰੀਕ ਤੱਕ ਸਾਰੇ 9 ਦੇ 9 ਦਫ਼ਤਰ ਖੁੱਲ੍ਹ ਜਾਣਗੇ, ਸਰਗਰਮ ਹੋ ਜਾਣਗੇ ਔਰ ਪੂਰੀ ਕਾਰਬਲ ਆਪਣੇ ਵਰਕਰਾਂ ਦੀ ਲਾਮਬੰਦੀ ਕਰਕੇ ਇਸ ਸੀਟ ਨੂੰ ਅਸੀਂ ਬਹੁਤ ਵੱਡੇ ਅੰਤਰ ਨਾਲ ਜਿੱਤ ਪ੍ਰਾਪਤ ਕਰਾਂਗੇ। ਬੜਾ ਕੁਛ ਹੁੰਦਾ। ਅੱਜ ਕੱਲ੍ਹ ਤਾਂ ਜੀ ਪੈਡ ਜਿਹੜੀ ਹੈ, ਜੀਪੀ ਚੈਟ ਦਾ ਜ਼ਮਾਨਾ ਹੈਗਾ। ਤੁਸੀਂ ਮੇਰੀ ਚਾਹੇ ਨੰਗੇ ਦੀ ਫੋਟੋ ਦਿਖਾ ਦਿਓ ਕਿਤੇ, ਮਤਲਬ ਅੱਜ ਕੱਲ੍ਹ ਕੀ, ਅੱਜ ਕੱਲ੍ਹ ਇੰਨਾ ਬਕਵਾਸ ਹੈਗਾ ਹੈ, ਤੁਸੀਂ ਜਿਹਨੂੰ ਮਰਜ਼ੀ ਫੋਟੋ ਮੋਰਫ ਕਰਕੇ ਔਰਤ ਕਿਤੋਂ ਦੀ ਹੁੰਦੀ, ਉਹ ਇਕੱਠੇ ਜੋੜ ਕੇ ਦਿਖਾ ਦੇ, ਚੁੰਬੀ ਲੈਂਦੀ ਦਿਖਾ ਦਿਓ, ਜੋ ਮਰਜ਼ੀ ਕਰ ਲਓ। ਉਹ ਇਕਮੁੱਠਤਾ ਪਾਰਟੀ ਨੇ ਇਸ ਥਾਂ ਤੇ ਅੱਜ ਦੇਖਣ ਨੂੰ ਮਿਲੀ ਹੈਗੀ ਹੈ। ਇਹ ਮੇਰੇ ਵਾਸਤੇ ਵੀ ਪ੍ਰੇਰਨਾਦਾਇਕ ਹੈ ਔਰ ਬਾਕੀ ਹਲਕਿਆਂ ਵਾਸਤੇ ਵੀ ਪ੍ਰੇਰਨਾਦਾਇਕ ਹੈ। ਜਿਸ ਤਰ੍ਹਾਂ ਕਿ ਵਿੱਕੀ ਹੋਰਾਂ ਨੇ ਜਾਂ ਬਿੱਟੂ ਹੋਰਾਂ ਨੇ ਜਾਂ ਸਰਬੰਸ ਖਨੌੜਾ ਸਾਹਿਬ ਨੇ ਜੋ ਇਹ ਰਹਿਨੁਮਾਈ ਦਿੱਤੀ ਅੱਜ, ਔਰ ਜਿਸ ਤਰ੍ਹਾਂ ਸਮਰਥਨ ਕਾਕਾ ਰਣਦੀਪ ਹੋਰਾਂ ਵੱਲੋਂ ਮੈਨੂੰ ਮਿਲਿਆ ਹੈਗਾ ਹੈ, ਜਾਂ ਉਹਨਾਂ ਨੇ ਮੈਨੂੰ ਸੁਨੇਹਾ ਦਿੱਤਾ ਕਿ ਤੁਸੀਂ ਪਹੁੰਚੋ ਉੱਥੇ ਔਰ ਇੱਕ ਬਹੁਤ ਵੱਡਾ ਇਕੱਠ ਹੋਣ ਜਾ ਰਿਹਾ ਹੈਗਾ, ਤੁਸੀਂ ਉੱਥੇ ਜ਼ਰੂਰ ਪਹੁੰਚਣਾ ਹੈਗਾ। ਜਿਸ ਤਰ੍ਹਾਂ ਮੈਨੂੰ ਅਗਵਾਈ ਉਹਨਾਂ ਨੇ ਦਿੱਤੀ ਹੈਗੀ ਹੈ ਔਰ ਜੋ ਉਹਨਾਂ ਹੋਰ ਉਹ ਵੀ ਆਪਣੇ ਤੌਰ ਤੇ ਵੀ ਜੋ ਉਹਨਾਂ ਦੇ ਪ੍ਰਭਾਵ ਥੱਲੇ ਲੋਕ ਨੇ, ਹਾਲਾਂਕਿ ਉਹਨਾਂ ਦਾ ਹਲਕਾ ਦੂਜਾ ਬਣਦਾ, ਪਰ ਉਹ ਨਾਭੇ ਦੇ ਜੰਮਪਲ ਨੇ। ਨਾਭੇ ਇੱਕ ਰਿਆਸਤੀ ਸ਼ਹਿਰ ਹੈਗਾ ਔਰ ਰਿਆਸਤ ਵੀ ਉਹ ਜਿਹੜੀ ਦੇਸ਼ ਭਗਤ ਰਿਆਸਤ ਸੀਗੀ, ਗੱਦਾਰ ਰਿਆਸਤ ਨਹੀਂ ਹੈਗੀ ਹੈ। ਨਾਭਾ ਦਾ ਜਿਹੜਾ ਰਾਜਾ ਸੀ ਉਹ ਵੀ ਦੇਸ਼ ਭਗਤ ਸੀਗਾ। ਸੋ ਇਸ ਕਰਕੇ ਉਹਨਾਂ ਦਾ ਵੀ ਆਸ਼ੀਰਵਾਦ ਪ੍ਰਾਪਤ ਹੈ, ਖਨੌੜਾ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਹੈ, ਯੂਥ ਕਾਂਗਰਸ ਦਾ ਔਰ ਸ਼ਹਿਰੀ ਤੇ ਜਿਹੜੀ ਨਾਭਾ ਸ਼ਹਿਰੀ ਤੇ ਪੇਂਡੂ ਜੋ ਯੂਥ ਕਾਂਗਰਸ ਹੈ, ਉਹਨਾਂ ਦੇ ਬਹੁਤ ਤੇ ਬਹੁਤ ਹੀ ਊਰਜਾਵਾਨ ਲੀਡਰ ਸਾਹਿਬਾਨ ਦਾ ਸਾਥ ਮੈਨੂੰ ਹਾਸਲ ਹੈ। ਮੈਂ ਸਾਰੇ ਨਾਭਾ
ਹੈਗਾ ਬੜਾ ਲੋਕ ਆਪ ਹੁੰਮ ਹੁਮਾਰੇ ਇੱਥੇ ਆਪੋ ਆਪਣੇ ਪਿੰਡਾਂ ਚੋਂ, ਸ਼ਹਿਰ ਦੇ ਵਿੱਚੋਂ ਇੱਥੇ ਪਹੁੰਚੇ ਨੇ। ਨਾਭਾ ਹਲਕਾ ਪਹਿਲਾਂ ਹੀ ਕਾਂਗਰਸ ਪਾਰਟੀ ਦਾ ਇੱਥੇ ਗੜ੍ਹ ਰਿਹਾ, ਬੜਾ ਮਜ਼ਬੂਤ ਗੜ੍ਹ ਆ ਕਾਂਗਰਸ ਪਾਰਟੀ ਦਾ। ਤੋਂ ਅੱਜ ਵੀ ਇਹ ਲੋਕਾਂ ਨੇ ਸਾਬਤ ਕੀਤਾ ਹੈ। ਹਾਲਾਂਕਿ ਸਾਡੇ ਜਿਹੜੇ ਨੁਮਾਇੰਦੇ ਨੇ ਉਹ ਜੇਲ੍ਹ ਦੇ ਵਿੱਚ ਸਰਕਾਰ ਨੇ ਧੱਕੇਸ਼ਾਹੀ ਦੇ ਨਾਲ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾ ਕੇ ਜੇਲ੍ਹ ਵਿੱਚ ਕੀਤਾ ਹੋਇਆ, ਪਰ ਉਸ ਦੇ ਬਾਵਜੂਦ ਵੀ ਲੋਕ ਜਿਹੜੇ ਨੇ ਅੱਜ ਬਿਨਾਂ ਕਿਸੇ ਡਰ ਖੌਫ ਤੋਂ ਅੱਜ ਕਾਂਗਰਸ ਪਾਰਟੀ ਦੀ ਮੁਹਿੰਮ ਵਿੱਚ ਸ਼ਾਮਲ ਹੋਏ ਨੇ। ਸੋ ਡਾਕਟਰ ਧਰਮਵੀਰ ਗਾਂਧੀ ਜੀ ਇੱਕ ਚੰਗੇ ਅਕਸ ਵਾਲੇ, ਇੱਕ ਇਮਾਨਦਾਰ, ਜਿਨ੍ਹਾਂ ਦਾ ਪਾਰਲੀਮੈਂਟ ਵਿੱਚ ਵੀ ਤਜਰਬਾ, ਸੋ ਕਾਂਗਰਸ ਪਾਰਟੀ ਦੇ ਉਮੀਦਵਾਰ ਨੇ। ਸੋ ਉਹਨਾਂ ਦੇ ਹੱਕ ਵਿੱਚ ਅੱਜ ਲੋਕ ਜਿਹੜੇ ਨੇ ਆਪ ਮੁਹਾਰੇ ਉਮੜ ਕੇ ਅੱਜ ਇੱਥੇ ਆਏ ਨੇ।
ਜੇਲ੍ਹ ਦੇ ਵਿੱਚ ਇਹ ਸਰਕਾਰ ਨੇ ਧੱਕੇ ਨਾਲ ਡੱਕੇ ਹੋਏ ਨੇ, ਪਰ ਉਹਨਾਂ ਦੇ ਸਾਰੇ ਸਾਥੀ ਜਿੰਨੇ ਵੀ ਉਹਨਾਂ ਦੇ ਦੋ ਸਾਡੇ ਬਲਾਕ ਪ੍ਰਧਾਨ ਵਿਵੇਕ ਜੀ ਤੇ ਬਿੱਟੂ ਜੀ, ਜਿੰਨੇ ਉਹਨਾਂ ਦੇ ਸਰਪੰਚ, ਸਾਰੇ ਸਾਥੀਆਂ ਨੇ ਅੱਜ ਪੂਰਾ ਇੱਥੇ ਉਤਸ਼ਾਹ ਦੇ ਨਾਲ ਡਾਕਟਰ ਧਰਮਵੀਰ ਗਾਂਧੀ ਦਾ ਸਵਾਗਤ ਕੀਤਾ ਤੇ ਜੀ ਆਇਆਂ ਆਖਿਆ ਤੇ 1 ਜੂਨ ਨੂੰ ਇੱਕ ਇੱਕ ਵੋਟ ਪਾ ਕੇ ਇਹਨਾਂ ਨੂੰ ਕਾਮਯਾਬ ਕਰਨੇ।
ਗਾਂਧੀ ਜੀ ਨਾਭੇ ਹਲਕੇ ਦੇ ਵਿੱਚ ਆਏ ਨੇ। ਸਰਦਾਰ ਸਾਧੂ ਸਿੰਘ ਧਰਮਸੋਤ ਜੀ ਨਹੀਂ ਹੈਗੇ, ਪਰ ਸਾਡੇ ਨਾਭੇ ਹਲਕੇ ਦਾ ਇੱਕ ਇੱਕ ਵਰਕਰ ਜੋ ਹੈ, ਸਾਡੇ ਬਲਾਕ ਦੇ ਪ੍ਰਧਾਨ ਅਸੀਂ, ਮੈਂ ਸ਼ਹਿਰੀ ਔਰ ਸਾਡੇ ਦਿਹਾਤੀ ਤੋਂ ਬਿੱਟੂ ਜੀ, ਅਸੀਂ ਸਾਰਿਆਂ ਨੇ ਰਲ ਕੇ ਜੋ ਹੈ ਜੋ ਪ੍ਰੋਗਰਾਮ ਗਾਂਧੀ ਜੀ ਦੇ ਹੱਕ 'ਚ ਰੱਖਿਆ।
ਇਹ ਲੜਾਈ ਲੜ ਰਹੇ ਹਾਂ, ਬਿਨਾਂ ਜਰਨੈਲ ਤੋਂ ਲੜ ਰਹੇ ਹਾਂ। ਸਾਡਾ ਜਰਨੈਲ ਸਮੇਂ ਦੀ ਜ਼ਾਲਮ ਸਰਕਾਰ ਨੇ ਨਜਾਇਜ਼ ਤੌਰ ਤੇ ਅੰਦਰ ਜੇਲ੍ਹ 'ਚ ਸਿੱਟਿਆ ਹੋਇਆ। ਵਾਹਿਗੁਰੂ ਕਰੂਗਾ, ਸਾਡਾ ਜਰਨੈਲ ਜਲਦੀ ਬਾਹਰ ਆਊਗਾ ਤੇ ਇਹ ਜਿਹੜੀ ਤੁਸੀਂ ਮੁਹਿੰਮ ਦੇਖਿਓ, ਇਹ ਹੋਰ ਵੀ ਜੋਸ਼ ਨਾਲ, ਹੋਰ ਵੀ ਹੋਸ਼ ਔਰ ਜੋਸ਼ ਨਾਲ ਇਹ ਮੁਹਿੰਮ ਤੇਜ਼ ਹੋਊਗੀ।